ਪੰਜਾਬ ਦੇ ਵਿੱਚੋਂ ਜਲਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੱਤਾ ਸਾਫ਼ ਕਰਾਂਗੇ ਤੇ ਜਲਦ ਹੀ ਅਕਾਲੀ ਦਲ ਦੀ ਸਰਕਾਰ ਪੰਜਾਬੀ ਲੈ ਕੇ ਆਉਣ ਤੇ ਜਿਸ ਤੋਂ ਬਾਅਦ ਇਹ ਬਿਆਨ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਦੱਸਦੇ ਇਹ ਕਿ ਬੀਤੇ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਅਕਾਲੀ ਦਲ ਨੇ ਧਰਨੇ ਲਾਏ ਤੇ ਉਥੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਫਤਿਹ ਰੈਲੀ ਅਕਾਲੀ ਦਲ ਕਰਨ ਚਾਰਿਆ ਹੈ ਤੇ ਉਥੇ ਹੀ ਜਿਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਨੇ ਵੱਡਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਤਹਿਤ ਉਥੇ ਹੀ ਪੰਜਾਬੀਆਂ ਨੇ ਇੱਕ ਵੱਡੀ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਅਕਾਲੀ ਦਲ ਦੀ ਸਰਕਾਰ ਜਿਹੜੀ ਕਿ ਪੰਜਾਬੀ ਲਿਆਉਣ ਕਿਉਂਕਿ ਅਕਾਲੀ ਦਲ ਉਹ ਸਰਕਾਰ ਹੈ ਜੋ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰਨ ਵਾਲੀ ਸਰਕਾਰ ਹੈ ਉਸਨੇ ਕਦੇ ਵੀ ਦਿੱਲੀ ਤੋਂ ਹੁਕਮਾਂ ਤੋਂ ਹੋ ਕੇ ਜਿਹੜਾ ਕਿ ਗੱਲ ਨਹੀਂ ਮੰਨੀ ਤੇ ਹਮੇਸ਼ਾ ਹੀ ਪੰਜਾਬ ਦੀ ਗੱਲ ਕਰੀ ਐ ਤੇ ਜਿਸ ਦੇ ਦੌਰਾਨ ਸੁਖਵੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਦੂਜੇ ਪਾਸੇ ਉੱਥੇ ਵਿਰੋਧੀ ਧਿਰ ਦੇ ਉੱਤੇ ਵੀ ਨਿਸ਼ਾਨੇ ਸਾਧਦੇ ਨੇ ਹੋਰ ਕੀ ਕੁਝ ਕਹਿਣਾ ਸੁਖਵੀਰ ਸਿੰਘ ਬਾਦਲ ਦਾ ਆਓ ਤੁਹਾਨੂੰ ਸੁਣਾਉਣੇ ਆ ਦਿੱਲੀ ਦੇ ਲੁਟੇਰੇ ਆਏ ਸੀ ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੀ ਕਿਸਾਨਾਂ ਦੀ ਜ਼ਮੀਨ ਖੋਣ ਤਕਰੀਬਾ ਦੀ ਜ਼ਮੀਨ ਖੋਣ ਵਾਸਤੇ ਆਏ ਸੀ ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ ਨਹੀਂ ਸਕੇ ਤੇ ਉਹਨਾਂ ਨੂੰ ਆਪਣੇ ਕਦਮ ਵਾਪਸ ਲੈਣੇ ਪਏ। ਸੋ ਮੈਂ ਵਧਾਈ ਦੇਣਾ ਚਾਹੁੰਨਾ ਸਮੂੱਚੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਿਕ ਕਾਲੀ ਦਲ ਵਰਕਰਾਂ ਨੂੰ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਧਰਨੇ ਦਿੱਤੇ ਜਿਹਦੇ ਕਰਕੇ ਉਹ ਮਜ਼ਦੂਰਾਂ ਨੂੰ ਹੁਣ ਉਹਨਾਂ ਨੂੰ ਵਾਪਸ ਜਾਣਾ ਪਿਆ। ਸੋ ਇਸ ਕਰਕੇ ਉਸੇ ਸੰਬੰਧ ਵਿੱਚ ਉਹ ਸ਼੍ਰੋਮਿਕ ਕਾਲੀ ਦਲ ਹੋਗੇ ਵਿੱਚ ਇੱਕ ਫਤਿਹ ਰੈਲੀ ਪੰਜਾਬ ਦੇ ਲੋਕਾਂ ਦੀ ਫਤਿਹ ਦੀ ਰੈਲੀ ਅਸੀਂ ਇੱਥੇ 31 ਤਰੀਕ ਨੂੰ ਅਸੀਂ ਕਰਾਂਗੇ। ਤੇ ਨਾਲੇ ਅਸੀਂ ਪਲਾਨ ਦੱਸਾਂਗੇ ਕਿ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ ਡੇਢ ਸਾਲ ਚ ਕਿਉਂਕਿ ਜਿੰਨੀ ਦੇਰ ਆ ਰਹਿਣਗੇ ਜਿੰਨੇ ਦਿਨ ਇੱਥੇ ਰਾਜ ਕਰਨਗੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਅਕਾਲੀ ਦਲ ਹੀ ਅਸ਼ਰੋਮ ਨੇ ਕਾਲੀ ਦਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ ਆਪਣੀ ਫੌਜ ਹੈ ਕਾਲੀ ਦਲ ਹੀ بچਾ ਸਕਦੀ ਹੈ ਅੱਜ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਅਕਲ ਨਾਲ ਇੱਥੇ ਲੁੱਟਣਾਉਂਦੇ ਆ ਬਾਕੀ ਮੈਂ ਅੱਜ ਜਿਹੜਾ ਹਲਕਾ ਧਰਮਕੋਟ ਦੀ ਇੱਕ ਅਸੀਂ ਕਮੇਟੀ ਬਣਾਈ ਹੈ ਉਹ ਲਿਸਟ ਮੈਂ ਅੱਜ ਰਿਲੀਜ਼ ਕਰ ਰਿਆ ਆ ਇਹਦੀ ਕਾਪੀ ਤੁਹਾਨੂੰ ਤੁਸੀਂ ਇਹਦੀ ਫੋਟੋ ਕਾਪੀ ਕਰਕੇ ਆ ਸਾਰਿਆਂ ਨੂੰ ਰਿਲੀਜ਼ ਕਰ ਦਿਓ ਤਰਨਪੁਰ ਦਾ ਹਲਕਾ ਜਪਰੀ ਟੂਰ ਗਿਆ ਉਹ ਅਸੀਂ ਬਹਿ ਕੇ ਅਸੀਂ ਤਾਂ ਕਮੇਟੀ ਉਹ ਜਿਹੜੀ ਤਰਨਪੁਰ ਕਮੇਟੀ ਬਣਾਉਗੀ ਜਿਹੜੀ ਚਲਾਉਗੀ ਉਹਦੇ ਬਾਅਦ ਰੈਲੀ ਦੇ ਬਾਅਦ ਆਪਾਂ ਬਹਿ ਕੇ ਆਪਾਂ ਉਹਦਾ ਆਪਾਂ ਕਰਾਂਗੇ ਅਸੀਂ ਜੱਕਣੋਂ ਰੋਟੇਨ ਕੀਤਾ ਗਿਆ ਕੱਲ ਭਾਜ ਪ੍ਰੋਗਰਾਮ ਕੀਤਾ ਪਿਆ ਸੀ ਆਪਣੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਨੇਗੇ ਉਸ ਵਾਸਤੇ ਡਿਲੀਨ ਕੀਤਾ ਗਿਆ ਆਪਣੇ ਸੁਖਚਰਨ ਸੁਖਚਰਨ ਸਿੰਘ ਠੱਡੀਪਾਈ ਉਹਨੂੰ ਅਸੀਂ ਕਾਪੀ ਬੀਤ ਪ੍ਰਦਾਨ ਅਸੀਂ ਅਨਾਉਂਸ ਕਰ ਰਹੇ ਹਾਂ ਇੱਕ ਹੈਗਰ ਨਿਹਾਲ ਸਿੰਘ ਵਾਲੇ ਤੋਂ ਅਨੰਦ ਰਣਵੇਦਰ ਸਿੰਘ ਕਪੂਰਾ ਕਮਵਲਾ ਇਹਨਾਂ ਦੋਨਾਂ ਨੂੰ ਸਿਪਰੀਮਾ ਨੂੰ ਡਿਟੇਨ ਕੀਤਾ ਗਿਆ ਸੁਨੀਲ ਜਾਖੜ ਸਾਹਬ ਹੋਰਾਂ ਨੂੰ ਕੀਤਾ ਗਿਆ ਦੇਖੋ ਡੈਮੋਕ੍ਰੇਸੀ ਵਿੱਚ ਹਰ ਬੰਦੇ ਨੂੰ ਹੱਕ ਹੈ ਆਵਾਜ਼ ਫੋਨ ਦਾ ਆ ਤਾਈਓ ਮੈਂ ਗਿਆ ਨਾ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਆ ਆ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨਾ ਚਾਹੁੰਦੇ ਪੁੱਛਣਾ ਚਾਹੁੰਦੇ ਐ ਇਹਨੂੰ ਐ ਨਹੀਂ ਪਤਾ ਪੰਜਾਬੀ ਪਿਆਰ ਦੇ ਭੁੱਖੇ ਐ ਜਿੰਨਾ ਧੱਕਾ ਕਰੋਗੇ ਉਨੀ ਜ਼ਬਰਦਸਤ ਉਹਨੇ